ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਟੋਟਲ ਨੌਂ ਐਨੀਮਲ ਸੇਲ ਆ ਜੀ, ਦੋ ਸੂਏ ਵੇ ਆ, ਇੱਕ ਤੋਕੜ ਆ ਤੇ ਛੇ ਗੱਭਣ ਆ। ਪਸ਼ੂ ਹਮੇਸ਼ਾ ਬਾਈ ਕੋਲ ਚੰਗੇ ਹੀ ਹੁੰਦੇ ਆ। ਲਗਭਗ ਦੋ ਚਾਰਾਂ ਦਿਨਾਂ ਬਾਅਦ ਆਪਣੇ ਚੈਨਲ ਤੇ ਵੀਡੀਓ ਆਈ ਜਾਂਦੀ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਵਪ੍ਰੀਤ ਸਿੰਘ ਜੀ, ਪਿੰਡ ਮਾਣੂਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਸਤਾਨਵੇਂ ਅੱਠ ਸੌ ਨੌ ਬਾਰਾਂ ਸੱਤ ਸੌ ਚਾਲੀ।
ਠੀਕ ਆ, ਜਿਹੜੀ ਆਪਾਂ ਪਰਸੋਂ ਬਈ ਤਿੰਨ ਗਾਵਾਂ ਦੀ ਵੀਡੀਓ ਪਾਈ ਵਹਿ ਗਈਆਂ ਜੀ ਉਹ?
ਹਾਂ ਬਈ, ਪਹਿਲੇ ਪਹਿਲੇ ਫੋਨ ਤੇ ਹੋ ਗਿਆ ਇਹ।
ਠੀਕ ਹੈ ਜੀ।
ਹਾਂ।
ਤੇ ਅੱਜ ਬਈ ਟੋਟਲ ਨੌ ਆ ਫਿਰ ਨਗ ਜੀ?
ਹਾਂਜੀ ਬਾਈ, ਨੌ
ਇੱਕ ਨੰਬਰ ਸਿੰਗਾਂ ਵਾਲੀ ਤੋਂ ਸ਼ੁਰੂ ਕਰ ਲੈਂਦੇ ਆ ਬਾਈ।
ਇਹ ਬੱਛੀ ਪਹਿਲਾ ਹੀ ਸੂਆ ਸੂਈ ਵੀ ਆ ਬਾਈ ਇਹ।
ਸੂਆ ਕਿੰਨਵਾਂ ਜੀ? ਠੀਕ ਹੈ ਜੀ। ਦੰਦੋ ਜੀ?
ਦੰਦੋਂ ਇਹ ਛੇ ਦੰਦ ਆ।
ਠੀਕ ਆ ਬਾਈ।
ਤੇ ਇਹਦਾ ਬੱਚਾ ਐਕਸਪਾਇਰ ਆ।
ਬੱਚਾ ਐਕਸਪਾਇਰ ਹੋ ਗਿਆ ਜੀ।
ਹਾਂਜੀ ਬਈ, ਆਪਾਂ ਨੂੰ ਉਹਨਾਂ ਨੇ ਤੇਈ ਦਿਨ ਦੀ ਸੂਈ ਕਹਿ ਕੇ ਦਿੱਤੀ ਆ ਇਹ, ਕਹਿੰਦੇ ਆਪਾਂ ਮਹੀਨੇ ਦੀ ਕਹਿ ਕੇ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਚਵਾਈ ਵੱਲੋਂ ਵੱਛੀ ਠੰਡੀ ਸੀਲ, ਜਿੰਨੀ ਕਹਿ ਲਓ ਉਨੀ ਹੀ ਚੰਗੀ ਆ ਇਹ।
ਠੀਕ ਹੈ ਜੀ। ਤੇ ਜੇ ਕੋਈ ਬਾਈ ਡਾਕਟਰ ਲਿਆ ਕੇ ਚੈੱਕ ਕਰਾਉਣੀ ਚਾਹੁੰਦਾ ਹੋਵੇ?
ਹਾਂ, ਬਾਕੀ ਡਿਜ਼ਾਈਨ ਬਹੁਤ ਸੋਹਣਾ ਲੱਗਿਆ ਹੋਇਆ ਵੀਰੇ, ਚੈੱਕ ਚੈੱਕ ਕਰਾ ਕੇ ਚੈੱਕ ਕਰਾ ਕੇ ਦੇਵਾਂਗੇ। ਬਾਕੀ ਦੱਸੀ ਜਾਂਦੀ ਯਾਰ ਵੱਛੀ ਜਿਵੇਂ ਹੁਣੇ ਸੂ ਕੇ ਉੱਠੀ ਜਾਂਦੀ ਆਏ ਆ।
ਬਾਕੀ ਸਹੀ ਗੱਲ ਆ, ਹਵਾਨਾ ਤਾਜ਼ਾ ਜੀ, ਦੇਖ ਸਕਦੇ ਹੋ।
ਹਜੇ ਟਾਈਮ ਵੀ ਦੇਖ ਲੈ ਕਿਹੜਾ ਹੋਇਆ ਵਾ।
ਤੇਈ ਦਿਨ ਕੋਈ ਬਾਹਲੇ ਨਹੀਂ ਹੁੰਦੇਗੇ, ਹਜੇ ਤਾਂ ਦੁੱਧ ਤੇ ਕਰਮ ਵਾਲੀ ਨੇ ਆਉਣਾ। ਬੱਚਾ ਹੋ ਗਿਆ ਐਕਸਪਾਇਰੀ, ਸੂਆ ਪਹਿਲਾ ਗਾ।
ਚਵਾਈ ਵੀਰੇ ਵੱਛੀ ਬਹੁਤ ਜ਼ਿਆਦਾ ਚੰਗੀ ਹੈ ਇਹਦੀ।
ਠੀਕ ਆ ਜੀ। ਤੇ ਦੁੱਧ ਕਿੰਨਾ ਤਿਆਰ ਆ?
ਹਾਂ, ਜਿੱਥੇ ਜਿੱਥੇ ਖੜ ਗਈ ਪੈਰ ਨਾ ਹਿਲਾਊਗੀ ਵੱਛੀ।
ਠੀਕ ਹੈ।
ਇਸ ਟਾਈਮ ਪੰਦਰਾਂ ਕਿਲੋ ਦੁੱਧ ਤਿਆਰ ਹੋਊਗਾ, ਆਪਾਂ ਚੌਦਾਂ ਕਹਿ ਕੇ ਦੇਵਾਂਗੇ।
ਠੀਕ ਆ, ਚੌਦਾਂ ਕਿਲੋ ਨੈਟ ਤਿਆਰ ਆ।
ਹਾਂ, ਨੈਟ ਤਿਆਰ ਆ।
ਥਣਾਂ ਦੀ ਓਕੇ ਆ ਜੀ?
ਜਮਾ ਓਕੇ ਵੀਰੇ, ਡਿਜ਼ਾਈਨ ਬਹੁਤ ਸੋਹਣੇ ਵੱਛੀ ਨੂੰ ਲੱਗੇ ਹੋਏ ਇਹਨੂੰ ਰੋਕ ਲੈ।
ਠੀਕ ਆ ਜੀ। ਥਣਾਂ ਦਾ ਸਾਈਜ਼ ਵੀ ਸੋਹਣਾ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ, ਸੀਲ ਸਲੱਗ ਦਾ ਅੰਤ ਕੋਈ ਨਹੀਂ, ਚਾਹੇ ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ।
ਆਈ ਆਈ ਬਹਿ ਜੇ ਵੀਰੇ ਅਗਲਾ, ਆਈ ਬਹਿ ਜੇ ਅਗਲਾ।
ਗੰਨੇ ਵਰਗੀ ਮੋਟੀ ਚਵਾਈ ਆ, ਦੇਖ ਸਕਦੇ ਹੋ ਚਾਰੇ ਥਣਾਂ ਦੀ।
ਬਹੁਤ ਚੰਗਾ ਵੱਛੀ ਜਿਹੜਾ, ਬਾਕੀ ਬਣਦੀ ਤਾਂ ਬਹੁਤ ਜ਼ਿਆਦਾ ਹਜੇ ਬਈ ਟਾਈਮ ਥੋੜਾ ਹੋਇਆ।
ਠੀਕ ਆ, ਬਾਕੀ ਵੀਡੀਓ ਬਣਾਉਣ ਦਾ ਸਮਾਂ ਵੀ ਤੁਹਾਨੂੰ ਦਿਖਾ ਦਿੰਨੇ ਆ, ਦਸ ਵੱਜ ਕੇ ਅੜਤਾਲੀ ਮਿੰਟ ਹੋ ਗਿਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਮੇਨ ਗੱਲ ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਨਾ, ਬਾਈ ਦੇ ਘਰੇ ਦੋ ਟਾਈਮ ਚਾਰ ਟਾਈਮ ਚਵਾਈ ਕਰ ਲਿਓ। ਨੈਟ ਚੌਦਾਂ ਕਿਲੋ ਬਾਈ?
ਜਮਾ ਬਈ ਚੌਦਾਂ ਆਪਾਂ ਕਹਿ ਕੇ ਦਿੰਦੇ, ਹੋਊ ਪੰਦਰਾਂ ਹੀ ਇਹਦੇ ਕੋਲੇ।
ਚੌਦਾਂ, ਠੀਕ ਆ, ਚੌਦਾਂ ਕਿਲੋ ਤਿਆਰ ਹੋਊਗਾ, ਹੋਊ ਪੰਦਰਾਂ ਹੀ।
ਹਾਂ ਬੱਚੀ ਆਇਆ ਨਾ ਪੁੱਤ
ਬਾਕੀ ਕੋਈ ਬਾਹਲਾ ਵੀ ਨੀਗਾ, ਨਵਾਂ ਹਾਣਾ, ਛੋਟੇ ਛੋਟੇ ਸੈਂਗਾ ਮਾਰਦੀ ਮੂਰਦੀ ਤਾਂ ਨਹੀਂ ਬਾਈ?
ਬਾਈ, ਆਈ ਬੈਠਾ,
ਜਮਾਂ ਹੀ ਨਹੀਂ ਬਾਈ, ਭਾਵੇਂ ਜਵਾਕ ਖੋਲੀ ਫਿਰ।
ਠੀਕ ਆ ਜੀ। ਭਲਾ ਕਰਮ ਵਾਲੀ ਸੀਲ ਸਾਊ ਪੂਰੇ ਆ।
ਕੋਈ ਵਾਸਤਾ ਹੀ ਨਹੀਂ ਵੱਛੀ ਨੂੰ ਜਮਾ ਹੀ। ਬਹੁਤ ਸੋਹਣੇ ਡਿਜ਼ਾਈਨ ਲੱਗੇ ਹੋਏ, ਜੇ ਕੋਈ ਸੰਭਾਈ ਵਾਲਾ ਬੰਦਾ ਲੈ ਜੇ ਦੁੱਧ ਤਾਂ ਕਿਲੋ ਦੋ ਕਿਲੋ ਵੱਛੀ ਨੇ ਹੋਰ ਵੱਧ ਜਾਣਾ ਹਜੇ।
ਵੈਸੇ ਵਾਜਣਾ ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਵੀ ਆ, ਕਿਸੇ ਦੀ ਸੇਵਾ ਗੌਰ ਘੱਟ ਸੀ ਜਿੱਥੋਂ ਆਈ, ਦੁੱਧ ਕਰਮ ਵਾਲੀ ਪਲੱਸ ਕਰ ਜੂ, ਪਰ ਚੌਦਾਂ ਕਿਲੋ ਬਹੁਤ ਹੁੰਦਾ ਦੁੱਧ।
ਹਾਂ,
ਮੁੱਲ ਜਾਇਜ਼ ਆ ਬਾਈ ਉਹਦਾ?
ਜਮਾ ਜਾਇਜ਼ ਵੀਰੇ, ਚੁਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੋ ਜੂ ਲੱਸੀ
ਬਸ ਮਾਣ ਤਾਣ ਵੀਰੇ ਮਾੜਾ ਮੋਟਾ, ਆਪਣੇ ਰੇਟ ਵੀਰੇ ਜਾਇਜ਼ ਹੀ ਹੁੰਦੇ ਆ, ਫਿਰ ਵੀ ਅਗਲਾ ਕਈ ਵਾਰੀ ਅਗਲਾ ਕਸਾਈ ਕਰਨ ਲੱਗ ਜਾਂਦਾ ਹਨਾ, ਉਵੇਂ ਮੁੱਲ ਕਰਨ ਨੂੰ ਆਪਾਂ ਇਹੋ ਜਿਹੀ ਪਚਵੰਜਾ ਕਰ ਦਾਂਗੇ। ਸਾਰੀਆਂ ਵੜਾਂ ਦੇ ਆਪਣਾ ਲੈਣ ਦੇਣ ਵਾਲਾ ਮੁੱਲ ਹੁੰਦਾ। ਅੱਗੇ ਵੀ ਆਪਣੇ ਮੁੱਲ ਆਈ ਪਾਏ ਹੁੰਦੇ ਆ, ਪਰ ਫਿਰ ਵੀ ਕਈ ਬੰਦੇ ਕਹਿੰਦੇ ਵੀ ਤੁਸੀਂ ਮੁੱਲ ਕਰਿਆ ਏ।
ਠੀਕ ਹੈ ਜੀ।
ਆਪਣੀ ਕੋਈ ਵੀ ਵੈੜ 'ਚ ਮੁੱਲ ਵਾਲੀ ਗੱਲ ਨਹੀਂ ਹੁੰਦੀ, ਥੋੜਾ ਬਹੁਤਾ ਮਾਨ ਤਾਨ ਕਰਨਾ ਹੀ ਪੈਂਦਾ ਹਰੇਕ ਬੰਦੇ ਦਾ।
ਠੀਕ ਹੈ ਜੀ। ਆਏ ਗਏ ਦਾ ਉਹ ਖੁਸ਼ੀ ਨਾਮੇ ਹੋ ਹੀ ਜਾਂਦਾ ਗਾ।
ਹਾਂ, ਬਾਕੀ ਆਪਣੇ ਰੇਟ ਸਾਰੇ ਵੜਾਂ ਦੇ ਜਾਇਜ਼ ਹੀ ਹੁੰਦੇ ਪਹਿਲਾਂ ਹੀ।
ਠੀਕ ਹੈ ਜੀ। ਚੁਤਾਲੀ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚਾਰ ਟਾਈਮ ਚਵਾਈ ਕਰਕੇ। ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਦੋ ਨੰਬਰ ਗਰਮੀਆਂ ਦਾ ਤੋਹਫਾ ਜਰਸੀ, ਸੂਆ ਕਿੰਨਵਾਂ ਬਾਈ?
ਪਹਿਲਾ ਸੂਆ ਵੀਰੇ ਬੱਛੀ ਦਾ।
ਕਦੋਂ ਸੂਈ ਹੈ ਜੀ ਇਹ?
ਇਹ ਛੇ ਦਿਨ ਹੋ ਗਏ ਵੀਰੇ ਇਹਨੂੰ ਸੂਈ ਨੂੰ।
ਬੱਚਾ ਕੀ ਹੈ ਜੀ?
ਅੱਜ ਜਮਾਂ ਦੁੱਧ ਤੋਂ ਖਾਲੀ ਆ ਇਹ, ਮਗਰ ਬਹੁਤ ਪਿਆਰੀ ਵੱਛੀ ਹੈ ਇਹਦੇ।
ਠੀਕ, ਮਗਰ ਪੂਰੀ ਟੌਪ ਦੀ ਜਰਸੀ ਵੱਛੀ ਆ, ਦੇਖ ਸਕਦੇ ਹੋ ਤੁਸੀਂ, ਜਿੰਨੀ ਸੋਹਣੀ ਕਰਮ ਵਾਲੀ ਆਪ ਆ ਉਨੀ ਸੋਹਣੀ ਜਰਸੀ ਵੱਛੀ ਮਗਰ।
ਬਹੁਤ ਸੋਹਣੀ ਵੱਛੀ ਆ ਵੀਰੇ ਜਰਸੀ।
ਇੱਕ ਗਾਣਾ ਤੁਹਾਨੂੰ ਦੋ ਬਣ ਜਾਣੀਆਂ, ਕਿਉਂਕਿ ਛੇ ਕੁ ਮਹੀਨੇ ਸੇਵਾ ਗੌਰ ਹੋ ਗਈ।
ਇਹ ਵੀ ਠੰਡੀ ਸੀਲ ਵੀਰੇ ਵੱਛੀ, ਆਈਂ ਬਹਿ ਜੇ ਅਗਲਾ, ਕੋਈ ਔਲ ਨਹੀਂ ਕਰਦੀ ਵੱਛੀ, ਜਿੰਨੀ ਕਿਹੜਾ ਚਵਾਈ ਚੂਈ, ਇਹ ਵੀ ਵੱਛੀ ਬਹੁਤ ਚੰਗੀ ਆ।
ਠੀਕ ਹੈ ਜੀ।
ਖੋਲ ਦੇ ਬਾਈ।
ਤੇ ਦੁੱਧ ਕਿੰਨਾ ਤਿਆਰ ਆ ਜੀ?
ਇਸ ਟਾਈਮ ਵੀਰੇ ਨੌ ਦਸ ਕਿਲੋ ਬੋਲਾ ਹੋਊ ਇਹਦੇ ਕੋਲ।
ਠੀਕ ਆ ਜੀ, ਨੌ ਤੋਂ ਦਸ ਕਿਲੋ ਬੋਲਾ ਮੰਨ ਲਓ, ਦੁੱਧ ਮੰਨ ਲਓ, ਉਹ ਤੁਹਾਡੀ ਇੱਛਾ।
ਹਾਂ, ਚੱਲ ਪੁੱਤ।
ਨੌ ਤੋਂ ਦਸ ਕਿਲੋ ਨੈਟ ਤਿਆਰ ਆ, ਸੋਹਣੀ ਫੇਸ ਕੁਆਲਿਟੀ ਆ।
ਵੀਰੇ ਪਿਓਰ ਪੰਜਾਬ ਵਾਲੀਆਂ ਜਰਸੀਆਂ ਆਪਣੇ ਕੋਲ, ਉਹ ਨਹੀਂ ਕੋਈ ਹਿਮਾਚਲ ਵਾਲੀ ਜਰਸੀ, ਆਪਾਂ ਵੈਸੇ ਤਾਂ ਲੈਣੀ ਘੱਟ ਆ, ਪਰ ਆਪਾਂ ਤਾਂ ਜਦੋਂ ਕਿਤੇ ਪੰਜਾਬ ਵਾਲੀ ਜਰਸੀ ਚੰਗੀ ਮਿਲ ਜੇ ਉਦੋਂ ਹੀ ਲਈਦੀ ਆ।
ਸਹੀ, ਠੀਕ ਆ ਜੀ। ਠੀਕ ਆ, ਪੰਜਾਬ ਵਾਲੀ ਸੋਹਣੀ ਜਰਸੀ, ਸੂਆ ਪਹਿਲਾ ਬਾਈ?
ਪਹਿਲਾ ਸੂਆ ਵੀਰੇ, ਇਹਦੀ ਤਾਂ ਆਪਣੇ ਕੋਲ ਅਗਲੇ ਦੇ ਘਰ ਦੀਆਂ ਸਾਰੀਆਂ ਜਰਸੀਆਂ ਦੀਆਂ ਵੀਡੀਓ ਹੈਗੀਆਂ, ਕੱਲੀ ਕੱਲੀ ਦੇ ਘਰੋਂ ਜਿੱਥੇ ਜਿੱਥੋਂ ਆਈਆਂ ਹੋਈਆਂ, ਆਪਾਂ ਵੀਡੀਓ ਅਗਲੇ ਨੂੰ ਦਿਖਾ ਦਿਆਂਗੇ।
ਠੀਕ ਹੈ, ਠੀਕ ਹੈ ਜੀ। ਬਾਕੀ ਬਾਈ ਹੱਡਾਂ ਪੈਰਾਂ ਦੀ ਖੁੱਲੀ ਆ, ਜਿਹੜੀ ਹਿਮਾਚਲ ਵਾਲੀ ਜਰਸੀ ਹੁੰਦੀ ਉਹ ਹੱਡਾਂ ਪੈਰਾਂ ਦੀ ਪਤਲੀ ਹੁੰਦੀ ਹੈ, ਪੂਰੀ ਨਿੱਗਰ ਆ ਜੀ ਇਹ, ਸੋਹਣਾ ਹਵਾਨਾ, ਟੌਪ ਦਾ ਥਣ ਆ ਜੀ।
ਰੋਕ ਲੈ ਵੀਰੇ, ਬਹੁਤ ਸੋਹਣਾ ਡਿਜ਼ਾਈਨ ਲੱਗਿਆ ਵੱਛੀ ਨੂੰ, ਬਹੁਤ ਸੋਹਣੀ ਭਰਦੀ ਆ ਸ਼ਾਮ ਤੱਕ ਇਹ।
ਬਾਕੀ ਚਵਾਈ ਚ ਹਜੇ ਟਾਈਮ ਬਾਕੀ ਆ, ਸੀਲ ਸਲੱਗ ਦਾ ਅੰਤ ਕੋਈ ਨਹੀਂਗਾ।
ਫੇਸ ਫੂਸ ਕੁਆਲਿਟੀ ਵੀਰੇ ਸਾਰੇ ਪਾਸਿਓਂ ਐ, ਕਿਸੇ ਪਾਸੋਂ ਹੱਥ ਨਹੀਂ ਵੱਛੀ ਇਹ।
ਰੰਗ ਰੂਪ ਦੀ ਰੰਗ ਰੂਪ ਦੀ ਵੀ ਚੰਗੀ ਆ ਜੀ, ਬਰੀਡ ਵਾਈਜ਼ ਵੀ ਕਰਮ ਵਾਲੀ ਚੰਗੀ ਆ। ਫੇਸ ਕੁਆਲਿਟੀ ਨੇੜੇ ਤੋਂ ਚੈੱਕ ਕਰਾ ਦਿੰਦੇ, ਛੋਟਾ ਜਿਹਾ ਕੰਨ ਆ। ਮੇਨ ਗੱਲ ਮਗਰ ਬੱਚਾ ਵੱਛੀ ਆ, ਤੁਹਾਨੂੰ ਗਾਂ ਟੌਪ ਦਾ ਨਗੀਨਾ ਨਾਲ ਮਿਲ ਜਾਣਾ, ਆਪ ਵੀ ਨਵਾਂ ਹਾਣ ਆ, ਚਾਹੇ ਕੋਈ ਚਾਰ ਸੂਏ ਘਰੇ ਪੀ ਲੇ। ਮੁੱਲ ਬਈ ਇਹਦਾ?
ਇਹ ਵੀਰੇ ਜਮਾਂ ਜਾਇਜ਼ ਸਾਢੇ ਛਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ।
ਠੀਕ ਆ ਜੀ, ਸਾਢੇ ਛਿਆਲੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ, ਜਿਹਨੂੰ ਜਚੂਗੀ ਨੰਬਰ ਸਕਰੀਨ ਤੇ ਚੱਲਦਾ ਰਹਿਣਾਗਾ।
ਹਾਂ,
ਅੱਗੇ ਬਾਈ ਤਿੰਨ ਨੰਬਰ।
ਅੱਗੇ ਵੀਰੇ ਵੱਛੀ ਪਹਿਲਾ ਸੂਆ ਅੱਗੇ ਸੂਈ ਹੋਈ ਆ, ਪਹਿਲਾਂ ਨੇ ਦੁੱਧ ਦਿੱਤਾ ਨੇ ਸਤਾਰਾਂ ਤੋਂ ਅਠਾਰਾਂ ਲੀਟਰ, ਹੁਣ ਦੂਜਾ ਸੂਆ ਸੂੰਦੀ ਆ ਵੱਛੀ।
ਠੀਕ ਆ ਜੀ, ਠੀਕ ਹੈ ਜੀ, ਠੀਕ ਹੈ ਜੀ। ਹੁਣ ਕਿੰਨੇ ਦਿਨ ਲੈ ਡੇਟ ਮੁਤਾਬਕ ਬਾਈ ਦਿਨ ਪਏ ਆ, ਖੋਲ ਲਿਆਈ ਵੀਰ।
ਇਹਦੇ ਹਜੇ ਬਾਈ ਦਿਨ ਪਏ ਆ ਵੀਰੇ ਪੂਰੇ ਹੁਣ ਤੇ। ਹਾਂ, ਵੱਛੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਜੀ,
ਤੇ ਜੇ ਕਿਸੇ ਨੇ ਜਿਵੇਂ ਅਗਲਾ ਕਹਿੰਦਾ ਆਪਾਂ ਟ੍ਰਾਂਜੈਕਸ਼ਨ ਵਗੈਰਾ ਪਾ ਕੇ ਤਿਆਰ ਕਰਨੀ ਘਰੇ ਹਨਾ ਵੱਛੀ, ਇੱਕ ਗੱਟਾ ਪਾ ਕੇ ਵੱਛੀ ਜਮਾ ਟੌਪ ਆ ਵੀਰੇ।
ਨਗੀਨਾ ਪੀਸ ਆ ਜਮਾ।
ਕੋਈ ਸਾਂਭਣ ਵਾਲਾ ਬੰਦਾ ਘਰੇ ਚੋਣ ਵਾਲਾ ਲੈ ਜੇ, ਇੱਕ ਮਹੀਨਾ ਵੀਹ ਦਿਨ ਇਹਨੂੰ ਸਾਂਭ ਲੇ ਤਾਂ ਵੱਛੀ ਬਹੁਤ ਚੰਗੀ ਬਣਨੀ ਆ ਇਹ।
ਸਹੀ ਗੱਲ ਹੈ ਜੀ। ਬਾਈ ਦਿਨ ਤਾਂ ਡੇਟ ਮੁਤਾਬਕ ਹੀ ਪਏ ਆ, ਬਾਕੀ ਕਰਮ ਵਾਲੇ ਪਸ਼ੂ ਦਾ ਪਤਾ ਨਹੀਂ ਹੁੰਦਾ, ਦੋ ਚਾਰ ਦਿਨ ਉੱਪਰ ਵੀ ਲੈ ਜਾਂਦਾ ਗਾ।
ਤਾਂ ਵੀਰੇ ਐਵੇਂ ਹੁੰਦਾ ਆਪਾਂ ਤੋਂ ਨਾ ਪਸ਼ੂ ਰੋਕ ਕੇ ਨਹੀਂ ਜਾਂਦੇਗੇ ਆਪਾਂ ਤੋਂ।
ਝੋਲੀ ਹਜੇ, ਸਹੀ ਗੱਲ ਆ ਜੀ,
ਇਹੋ ਜਿਹੀ ਵੱਛੀ ਤਾਂ ਘਰੇ ਤਿਆਰ ਕਰਨੀ ਹੋਵੇ ਰੋਕ ਕੇ ਹਜੇ ਵੀਹ ਦਿਨ ਇਹਨੂੰ, ਹਾਂ ਬਹੁਤ ਜ਼ਿਆਦਾ ਕਮਾਈ ਆ ਵੱਛੀ 'ਚ।
ਤੇ ਫੁੱਲ ਪੈਸਿਆਂ ਦੀ ਹੈ ਜੀ। ਬਾਕੀ ਰੰਗ ਰੂਪ ਦੀ ਚੰਗੀ ਆ, ਸ਼ਾਈਨਿੰਗ ਵਾਲੀ ਸਕਿਨ ਆ, ਥਣ ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ, ਝੋਲ ਚੈੱਕ ਕਰ ਸਕਦੇ ਹੋ।
ਰੋਕ ਲੈ ਵੀ, ਰੋਕ। ਬਹੁਤ ਚੰਗੀ ਆ ਵੀਰੇ, ਬਣਦੀ ਬਹੁਤ ਆ ਵੱਛੀ। ਪਿਛਲੀ ਵਾਰੀ ਵੀ ਨਾ ਬੰਦੇ ਉਹ ਵੇਚਦੇ ਸੀਗੇ, ਪਿਛਲੀ ਵਾਰੀ ਆਪਣੀ ਦੇਖੀ ਹੋਈ ਆ ਤਿਆਰ ਵੀ ਵੱਛੀ ਇਹ, ਐਂ ਜਿਵੇਂ ਮਰੇ ਵਾਲਾ ਬੈਠ ਰਹੇ ਇਹ ਵੱਛੀ ਉਰੋਂ ਇਹਨਾਂ ਨੇ ਵੱਛੀ ਦਿੱਤੀ ਸੀ ਇਹਨੇ, ਉਹਨਾਂ ਨੇ ਰੋਕ ਲਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹੁਣ ਵੀ ਇਹਦੇ ਨਾਲ ਵੱਛੀ ਸੀ ਉਹਨਾਂ ਦੇ ਘਰੇ, ਹੁਣ ਵੀ ਉਹਨਾਂ ਨੂੰ ਬਾਰਾਂ ਤੇਰਾਂ ਹਜ਼ਾਰ ਰੁਪਇਆ ਵੱਛੀ ਦਾ ਆਪਾਂ ਲਾਤਾ ਸੀ ਉਹਨਾਂ ਨੇ, ਪਰ ਉਹਨੇ ਵੱਛੀ ਰੱਖਣੀ ਇਹਦੀ ਅਸੀਂ।
ਠੀਕ ਹੈ, ਠੀਕ ਹੈ ਜੀ।
ਹਾਂ ਚੱਲ ਪੁੱਤ,
ਇਹ ਵੇਚਤੀ, ਬੱਚਾ ਇਹਦਾ ਰੱਖ ਲਿਆ। ਹੁਣ ਵੀ ਜੇ ਕਰਮ ਵਾਲੀ ਬੱਚਾ ਚੰਗਾ ਦੇਗੀ ਤਾਂ ਤੁਹਾਡਾ ਫਾਇਦਾ ਹੋ ਜਾਣਾ, ਕਿਉਂਕਿ ਅੱਜ ਕੱਚੀ ਦਾ ਰੇਟ ਹੋਰ ਹੋਊਗਾ।
ਕੁਆਲਟੀਆਂ ਵੀਰੇ ਵੱਛੀ ਦੀਆਂ ਬਹੁਤ ਜ਼ਿਆਦਾ ਚੰਗੀਆਂ ਇਹਦੀਆਂ, ਜਿੰਨੀਆਂ ਹੀ ਕਹਿ ਲਓ, ਬਹੁਤ ਜ਼ਿਆਦਾ ਫੇਸ ਕੁਆਲਿਟੀ।
ਖੂਬਸੂਰਤੀ ਬਹੁਤ ਹੈ ਜੀ, ਪੂਰੀ ਸੋਹਣੀ ਖੂਬਸੂਰਤੀ।
ਜਿਹਨੇ ਬੱਚੇ ਬੁੱਚੇ ਅੱਗੇ ਲੈਣੇ ਆ।
ਚੈੱਕ ਕਰੋ, ਚੈੱਕ ਕਰੋ, ਪੂਰੀ ਫਾਰਮ ਵਾਲੀ ਚੰਗੀ ਟੌਪ ਦੀ, ਰੀਜਨਲ ਪੰਜਾਬ ਵਾਲੀ। ਕਹਿਣ ਦੀ ਗੱਲ ਨੀ ਗੀ, ਰੀਜਨਲ ਪੰਜਾਬ ਵਾਲੀ। ਜਦੋਂ ਤੁਸੀਂ ਆ ਕੇ ਦੇਖੋਗੇ ਨਾ, ਤੁਹਾਨੂੰ ਐਟੋਮੈਟਿਕ ਹੀ ਫਰਕ ਪਤਾ ਲੱਗੂ।
ਬਸ ਇਹਦਾ ਵੀਰੇ
ਇੱਕ ਸਾਈਡ ਤੇ ਹਿਮਾਚਲ ਵਾਲੀ ਖਿਲਾਰ ਲਿਓ, ਇੱਕ ਸਾਈਡ ਤੇ ਇਹ ਖਿਲਾਰ ਲਿਓ, ਪਤਾ ਲੱਗੂਗਾ ਕੱਲੀ।
ਕੱਚੀ ਕੱਚੀ ਆ ਬਸ ਵੀਰੇ, ਕੱਲੀ ਵੱਛੀ ਇੰਨਾ ਜੇ ਕੋਈ ਤਿਆਰ ਕਰਨ ਵਾਲਾ ਵੀਰ ਲੈ ਜਾਣਾ, ਬਸ ਇਹਦੇ ਚ ਜਾਣੀ ਕਿ ਵੀਹ ਹਜ਼ਾਰ ਰੁਪਇਆ ਕਮਾਈ ਆ।
ਠੀਕ ਹੈ, ਮੁੱਲ ਅੱਜ ਦਾ ਬਾਈ?
ਜਿੱਦੇ ਵੀਰੇ ਤਿਆਰ ਹੋ ਗਈ ਉਹਦਾ ਵੱਛੀ ਇਹ ਪਚਾਸੀ ਹਜ਼ਾਰ ਦੀ ਆ।
ਠੀਕ ਹੈ ਜੀ,
ਅੱਜ ਜਮਾ ਜਾਇਜ਼ ਇਹ ਵੱਛੀ ਆਪਾਂ ਛਪੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ। ਅੱਜ ਦਾ ਮੁੱਲ ਬਾਈ ਕਹਿੰਦਾ ਛਪੰਜਾ ਹਜ਼ਾਰ ਰੁਪਈਆ। ਬਾਕੀ ਖੂਬਸੂਰਤੀ ਦਾ ਅੰਤ ਕੋਈ ਨਹੀਂ, ਹਾਈਟ ਵੀ ਚੰਗਾ, weight ਵੀ ਚੰਗਾ, ਵਜਨ ਵੀ ਚੰਗਾ ਜੀ, ਸਾਰੇ ਪਾਸੇ ਚੰਗੀ ਆ, ਪੂਰੀ ਟੌਪ ਦੀ, ਕੱਲੀ ਕੱਚੀ ਆ, ਉਹਦੇ ਕਾਰਨ ਮੁੱਲ ਅੱਜ ਦਾ ਛਪੰਜਾ ਹਜ਼ਾਰ ਰੁਪਈਆ। ਜਿੱਦੇ ਤਿਆਰ ਹੋਊਗੀ ਉਹਦੇ ਦਾ ਮੁੱਲ ਹੋਰ ਹੋਊਗਾ। ਅੱਗੇ ਬਾਈ ਚਾਰ ਨੰਬਰ ਜੀ।
ਅੱਗੇ ਵੀਰੇ ਬੈੜ ਤੀਜਾ ਸੂਆ ਏ, ਕਹਿਣ ਨੂੰ ਆਪਾਂ ਦੂਜਾ ਕਹਿ ਕੇ ਦੇ ਦਾਂਗੇ, ਪਰ ਹੈ ਸਹੀ ਤੀਜਾ ਸੂੰਦੀ ਆ।
ਠੀਕ ਹੈ ਜੀ, ਠੀਕ ਹੈ ਜੀ,
ਦੇਣੇ ਦੇ ਹਜੇ ਚੌਦਾਂ ਪੰਦਰਾਂ ਪਏ ਆ।
ਡੇਟ ਮੁਤਾਬਕ।
ਹਾਂ ਵੱਛੀ ਬਹੁਤ ਜ਼ਿਆਦਾ ਇਹ ਵੀ ਵੈੜ ਬਣੂਗੀ ਜਿੰਨੀ ਕਹਿ ਲਓ।
ਠੀਕ ਆ, ਝੋਲ ਤੁਸੀਂ ਦੇਖ ਸਕਦੇ ਹੋ ਹਵਾਨੇ ਦੀ, ਪੂਰਾ ਟੌਪ ਦਾ ਹਵਾਨਾ।
ਦੁੱਧ ਯਾਨੀ ਵੀਰੇ ਆਪਾਂ ਬਾਈ ਲੀਟਰ ਕਹਿ ਕੇ ਦੇਵਾਂਗੇ ਦੁੱਧ, ਉਹ ਕਹਿੰਦੇ ਚੌਵੀ ਲੀਟਰ ਸਾਡਾ ਚੋਇਆ ਵਾ ਇਹਦੇ ਕੋਲੋਂ, ਆਪਾਂ ਬਾਈ ਲੀਟਰ ਹਾਂ ਕਹਿ ਕੇ ਦੇਵਾਂਗੇ।
ਬਾਕੀ ਠੀਕ ਹੈ, ਦੂਜੇ ਸੂਏ ਦਾ।
ਤੇ ਹਜੇ ਤਾਂ ਵਹਿਣ ਇਹਨੇ ਤਹਿਆਂ ਤੋੜਨੀਆਂ ਬਣਨ ਵਾਲੀਆਂ ਵੱਛੀ ਨੇ।
ਬਾਕੀ ਵਜਨ ਵਜੂਦ ਦੀ ਚੈੱਕ ਕਰੋ, ਹਾਈਟ ਦੀ ਚੈੱਕ ਕਰੋ, ਪੂਰੀ ਵੱਡੀ ਹਾਈਟ ਆ, ਪੂਰਾ ਵੱਡਾ ਵਜਨ ਆ, ਕੋਈ ਬਾਈ ਤੇਈ ਕਿਲੋ ਐਡੀ ਗਾਂ ਨੂੰ ਬਾਹਲਾ ਨਹੀਂ।
ਹੌਲੀ ਹੌਲੀ ਵੀਰੇ,
ਬਾਕੀ ਬਰੀਡ ਇੱਕ ਨੰਬਰ ਆ, ਰੀਜਨਲ ਪੰਜਾਬ ਵਾਲੀ ਟੌਪ ਦੀ ਜਰਸੀ ਨਗੀਨਾ ਕਹਿ ਸਕਦੇ ਆ, ਗਰਮੀਆਂ ਦਾ ਤੋਹਫਾ। ਇਹਦਾ ਬਾਈ ਕਿਲੋ ਤੇ ਐਚ ਐਫ ਦਾ ਤੀਹ ਬੱਤੀ ਕਿਲੋ ਇੱਕ ਬਰਾਬਰ ਆ। ਤੇ ਕੱਲੀ ਕੱਚੀ ਕੱਚੀ ਬਾਰਾਂ ਤੇਰਾਂ ਦਿਨਾਂ ਦੀ ਬਈ,
ਬਹੁਤ ਚੰਗੀ ਵਹਿੜ ਆ ਵੀਰੇ ਇਹ। ਹਾਂ ਚੌਦਾਂ ਤੇਰਾਂ ਚੌਦਾਂ ਦਿਨ ਜਾਣੀ ਇਹਦੇ ਹਜੇ ਡੇਟ ਮੁਤਾਬਕ ਪਏ ਆ ਹਜੇ।
ਤੇਰਾਂ ਚੌਦਾਂ ਦਿਨਾਂ ਦੀ ਕੱਚੀ ਆ ਹਜੇ, ਤੇ ਤੇਰਾਂ ਚੌਦਾਂ ਦਿਨਾਂ ਤੱਕ ਤਾਂ ਹਵਾਨੇ ਦੀ ਗੱਲਬਾਤ ਹੀ ਹੋਰ ਹੋਣੀ ਆ।
ਰੋਕ ਲਾ ਬਸ, ਆਈਂ ਬਹਿ ਜੇ ਵੀਰੇ ਅਗਲਾ ਥੱਲੇ ਕੋਈ ਇਹ
ਸੀਲ ਸਲੱਗ ਪੂਰੀ ਆ, ਦੇਖ ਸਕਦੇ ਹੋ ਜਿੱਧਰ ਦੀ ਮਰਜ਼ੀ ਬੈਠੇ ਜਾਇਓ।
ਹਜੇ ਤਾਂ ਵੀਰੇ ਇਹਨੇ ਕੁਛ ਨਾ ਕੁਛ ਬਣ ਕੇ ਸੂਣਾ, ਵਹਿੜ ਬਹੁਤ ਜ਼ਿਆਦਾ ਕੱਚੀ ਆ ਹਜੇ।
ਲਓ ਜੀ ਚੈੱਕ ਕਰੋ, ਆ ਜਿਹੜੀ ਤੁਸੀਂ ਝੋਲ ਦੇਖ ਰਹੇ ਹੋ ਸਾਰੀ ਕੱਢ ਕੇ ਸੂਣਾ। ਬਾਕੀ ਜੇ ਐਡੀ ਵਜਨ ਵਜੂਦ ਵਾਲੀ ਵਹਿੜ ਨਾ ਬਣੀ ਤਾਂ ਫਿਰ ਬਣਨੀ ਵੀ ਕਿਹੜੀ ਆ ਬਾਈ।
ਤੋ ਇਧਰ ਕਰ, ਹਜੇ ਤਾਂ ਵੀਰੇ
ਜਿੰਨਾ ਆਪ ਹੈਵੀ ਬੋਡੀ weight ਦੀ ਆ, ਓਡਾ ਹੈਵੀ ਹਵਾਨਾ ਕੱਢੂਗੀ। ਕੱਲੀ ਕੱਚੀ ਆ, ਜੇ ਤਿਆਰ ਹੋਈ ਦੀ ਵੀਡੀਓ ਪਾਉਣੀ ਹੁੰਦੀ ਤਾਂ ਦੇਖੀ ਗਾਂ ਦੀ ਹੋਰ ਹੋਣੀ ਸੀ। ਅੱਜ ਦਾ ਮੁੱਲ ਬਈ ਕੱਚੀ ਦਾ ਇਹਦਾ?
ਅੱਜ ਵੀਰੇ ਅਠੱਤਰ ਹਜ਼ਾਰ ਦੀ ਵੱਛੀ ਇਹ ਦੇ ਦਾਂਗੇ।
ਠੀਕ ਹੈ ਜੀ,
ਹਾਂ ਜਮਾ ਜਾਇਜ਼।
ਅੱਜ ਦਾ ਮੁੱਲ ਅਠੱਤਰ ਹਜ਼ਾਰ ਰੁਪਈਆ। ਜਿੱਦੇ ਤਿਆਰ ਹੋ ਗਈ ਉਹਦੇ ਦਾ ਮੁੱਲ ਹੋਰ ਹੋਊਗਾ। ਕੱਲੀ ਕੱਚੀ ਆ, ਤੋਹਫਾ ਤੁਹਾਡੇ ਵਾਸਤੇ ਇੱਕ ਨਗੀਨਾ, ਜਿਹਨੇ ਬਰੀਡ ਤਿਆਰ ਕਰਨੀ ਉਹਦੇ ਲਈ ਵੀ, ਜਿਹਨੇ ਜਰਸੀਆਂ ਦਾ ਕੋਈ ਫਾਰਮ ਪਾਉਣਾ ਜਾਂ ਘਰੇ ਰੱਖਣੀਆਂ ਉਹਦੇ ਲਈ ਰੀਜਨਲ ਪੰਜਾਬ ਵਾਲੀਆਂ ਜਰਸੀਆਂ, ਕੋਈ ਕਹਿਣ ਦੀ ਗੱਲ ਨਹੀਂ ਗੀ।
ਜਿਹਨੇ ਵੀਰੇ ਜਰਸੀਆਂ ਲੈਣਾ ਉਹਨਾਂ ਲਈ ਬੈਸਟ ਆ ਇਹ ਵਹਿੜਾਂ, ਬਹੁਤ ਚੰਗੀਆਂ ਇਹ।
ਫਰਕ ਤੁਹਾਨੂੰ ਇੱਥੇ ਆਏ ਤੋਂ ਆਪੇ ਪਤਾ ਲੱਗ ਜੂ। ਅੱਗੇ ਬਾਈ
ਇਹ ਵੱਛੀ ਦਾ ਵੀਰੇ ਪਹਿਲਾ ਸੂਆ ਇਹ।
ਪੰਜ ਨੰਬਰ ਜੀ। ਠੀਕ ਹੈ,
ਹਾਂ ਇਹਦੇ ਹਜੇ ਦਸ ਤੋਂ ਬਾਰਾਂ ਦਿਨ ਪਏ ਆ ਵੱਛੀ ਦੇ।
ਦੰਦੋ ਜੀ।
ਦੰਦੋਂ ਨਹੀਂ ਵੇਖੀ ਨਹੀਂ ਵੀਰੇ, ਵੇਖ ਲੈਨੇ ਕੋਈ ਜਿਹੜੀ, ਬਾਕੀ ਅਗਲੇ ਨੂੰ ਆਪਾਂ ਡਿਟੇਲ ਫੋਨ ਤੇ ਦੱਸ ਦਿਆਂਗੇ ਇਹਦੀ।
ਠੀਕ ਆ ਜੀ, ਚੈੱਕ ਕਰੋ ਜੀ।
ਇਹ ਆਈ ਹੋਈ ਆ ਬੱਚੀ ਹਜੇ ਆਪਣੇ ਕੋਲੇ ਹੁਣੀ।
ਠੋਸ ਹਵਾਨਾ, ਸੋਹਣਾ ਥਣ, ਦਿਨ ਹਜੇ ਲੈ ਜੂ, ਸੂਆ ਪਹਿਲਾਂ ਕੱਢ ਲਈ ਵੀਰ ਬਾਹਰ ਨੂੰ।
ਕਰਦੇ ਦੁੱਧ ਵੀਰੇ ਸਤਾਰਾਂ ਅਠਾਰਾਂ ਕਿਲੋ ਇਹ ਵੀ ਬੱਚੀ ਆਰਾਮ ਨਾਲ ਪਾ ਦੂਗੀ।
ਠੀਕ ਆ, ਰੰਗ ਪ੍ਰਿੰਟ ਦੀ ਚੰਗੀ ਆ ਜੀ ਪੂਰੇ।
ਡਿਜ਼ਾਈਨ ਡਿਜ਼ਾਈਨ ਬਹੁਤ ਸੋਹਣੇ ਆ ਵੀਰੇ ਬੱਚੀ ਦੇ, ਲੇਵੇ ਦਾ ਡਿਜ਼ਾਈਨ ਆ, ਥਣਾਂ ਦਾ ਬਹੁਤ ਚੰਗੀ ਆ ਬੱਚੀ।
ਡਿਜ਼ਾਈਨ ਬਰੀਕੀਆਂ ਬਹੁਤ ਨੇ ਵੱਛੀ 'ਚ ਜੀ। ਬਾਕੀ ਵਜਨ ਵਜੂਦ ਵਾਲੀਆਂ, ਕੱਦ ਕਾਠ ਦੇ ਪੱਖ ਤੋਂ ਵੀ ਚੰਗੀ ਆ। ਸੋਹਣਾ ਕੱਟ ਵਾਲਾ ਹਵਾਨਾ, ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਚਾਰ ਹੀ ਥਣ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲੇ, ਸੀਲ ਸਲੱਗ ਕਰਮ ਵਾਲੀ ਪੂਰੀ ਆ ਜੀ, ਚਾਹੇ ਜਿਵੇਂ ਮਰਜ਼ੀ ਬੈਠੇ ਰਹੋ ਜੀ।
ਸੀਲ ਸੂਲ ਇਹ ਵੀ ਵੀਰੇ ਪੂਰੀ ਆ, ਐਂ ਬਹਿ ਜੇ। ਹਜੇ ਬੱਚੀ ਨੇ ਬਣਨਾ ਬੁੰਨਾ ਇਹਨੇ ਵੀ ਬਹੁਤ ਆ, ਹਜੇ ਬੱਚੀ ਨੇ ਬਹੁਤ ਢਿੱਲਾ ਢੁੱਲਾ ਬੰਨਿਆ ਇਹਨੇ।
ਝੋਲ ਹਜੇ ਬਹੁਤ ਪਈ। ਬਾਕੀ ਬਈ ਫੈਕਸ ਦੀ ਗਾਂ ਏ, ਕੋਈ ਹਵਾਨਾ ਆਏ ਨਹੀਂ ਤੋੜ ਜੂਗੀ, ਪੂਰਾ ਸੋਹਣਾ ਤੇ ਠੋਸ ਹਵਾਨਾ ਹੁਣ ਵੀ ਆ ਤੇ ਜਦੋਂ।
ਅੰਗ ਤੇ ਡਿਜ਼ਾਈਨ ਬਹੁਤ ਚੰਗੇ ਆ ਵੀਰੇ ਬੈਡ ਦੇ।
ਸਹੀ ਗੱਲ ਹੈ ਜੀ। ਬਾਕੀ ਨਵਾਂ ਹਾਣਾ, ਸੂਆ ਪਹਿਲਾ ਜੀ।
ਲੈ
ਦੰਦੋ ਬਾਈ ਕਹਿੰਦਾ ਚੈੱਕ ਨਹੀਂ ਕੀਤੀ, ਕੋਈ ਨਹੀਂ, ਜਿਹੜਾ ਵੀਰ ਲੈ ਕੇ ਜਾਊਗਾ ਆਪਾਂ ਚੈੱਕ ਕਰਕੇ ਦੇ ਦਾਂਗੇ। ਇਹਦਾ ਮੁੱਲ ਜੀ?
ਇਹ ਵੀਰੇ ਜਰਸੀ ਵਾਲਾ ਉਹਦੇ ਵਾਲਾ ਰੇਟ ਹੀ ਆ, ਜਮਾ ਜਾਇਜ਼ ਵੀ ਛਪੰਜਾ ਹਜ਼ਾਰ ਦੀ ਬੱਚੀ ਦੇ ਦਾਂਗੇ।
ਜੇ ਬਾਈ ਕੋਈ ਜੋੜਾ ਜੋੜਾ ਲੈ ਲੂ ਫੇਰ?
ਕੋਈ ਗੱਲ ਨਹੀਂ, ਮਾਨਤਾਨ ਵੀਰੇ ਕਰ ਦਾਂਗੇ ਉਹ ਆਪਾਂ।
ਠੀਕ ਹੈ ਜੀ, ਅੱਜ ਦਾ ਮੁੱਲ ਛਪੰਜਾ ਹਜ਼ਾਰ ਰੁਪਿਆ।
ਅੱਜ ਦਾ ਮੁੱਲ ਛਪੰਜਾ, ਬਹੁਤ ਚੰਗੀ ਬੱਚੀ ਆ ਵੀਰੇ ਇਹ।
ਜੇ ਜੋੜਾ ਲੈ ਲੂਗਾ ਤਾਂ ਉਹਦੇ 'ਚ ਮਾਨ ਤਾਨ ਖੁੱਲਾ ਹੋ ਜਾਊਗਾ। ਥਣ ਚੰਗਾ, ਫੂਟ ਨਹੀਂ, ਛਾਂਕ ਨਹੀਂ, ਕਿਸੇ ਪਸ਼ੂ ਦੇ ਫੂਟ ਛਾਂਕ ਨਹੀਂ, ਸਾਰੇ ਟੌਪ ਦੇ ਨਗੀਨੇ ਹੀ ਆ। ਥਣ ਸੋਹਣੇ ਆ ਸਾਈਜ਼ ਦੇ, ਛਪੰਜਾ ਹਜ਼ਾਰ ਚੋਂ ਮਾਨ ਤਾਨ ਹੋ ਜਾਊਗਾ। ਅੱਗੇ ਬਾਈ ਛੇ ਨੰਬਰ ਜੀ।
ਇਹ ਵੀਰੇ ਬੱਚੀ ਪਹਿਲਾ ਸੂਆ ਏ।
ਠੀਕ, ਦੰਦੋ ਜੀ ਇਹ?
ਇਹ ਦੰਦੋਂ ਚਾਰ ਦੰਦ ਆ, ਚੌਕ ਦੇ ਮਤਲਬ ਕਹਿੰਦੇ ਚੱਕੇ ਹੀ ਆ, ਹਜੇ ਦੋ ਦੰਦ ਹੀ ਕਹਿ ਸਕਦੇ ਆਪਾਂ, ਚਾਰ ਦੰਦ ਕਹਿ ਕੇ ਦੇਵਾਂਗੇ।
ਠੀਕ ਆ, ਮੂੰਹ
ਇਹ ਵੱਛੀਆਂ ਦੋਨੇ ਫਾਰਮ ਚੋਂ ਆਈਆਂ ਵਾਂ, ਇੱਕੋ ਫਾਰਮ ਚੋਂ ਆਈਆਂ।
ਠੀਕ ਆ, ਚੌ ਦੋਨੇ ਇੱਕੋ ਫਾਰਮ ਦੀਆਂ ਬੱਚੀਆਂ।
ਆਪਣੇ ਕੋਲ ਵੀਡੀਓ ਸਾਰੀ ਖੁੱਲੀਆਂ ਫਿਰਦੀਆਂ ਸੀ ਵੱਛੀਆਂ, ਆਪਾਂ ਫਾਰਮ ਦੀ ਵੀਡੀਓ ਦਿਖਾ ਦਿਆਂਗੇ।
ਰਿਕਾਰਡ ਮਿਲੇ ਆ ਜੀ ਇਹਨਾਂ ਦੇ ਨਾਲ ਫਿਰ?
ਰਿਕਾਰਡ ਵੀਰੇ ਆਹ ਵੱਛੀ ਜਿਹੜੀ ਆ, ਇਹ ਉਹਨਾਂ ਦੀ ਅਫਸਰ ਵੱਛੀ ਮਤਲਬ ਉਹਨਾਂ ਨੇ ਲਈ ਸੀਗੀ, ਉਹ ਵੱਛੀ ਉਹਨਾਂ ਦੀ ਫਾਰਮ ਵਾਲੇ ਦੀ ਬੰਦੇ ਦੀ ਘਰ ਦੀ ਸੀ ਆਹ ਵੱਛੀ।
ਠੀਕ ਹੈ ਜੀ, ਉਹ ਘਰ ਦੀ ਸੀਗੀ।
ਹਾਂ, ਇਹ ਜਾਣੀ ਕਿ ਵੀ ਚੰਗੇ ਰਿਕਾਰਡ ਦੀ ਵੱਛੀ ਹੈਗੀ।
ਠੀਕ ਹੈ ਜੀ,
ਕੱਢ ਲਿਆ ਬਾਹਰ।
ਠੀਕ ਹੈ ਜੀ।
ਇਹਦੇ ਵੱਛੀ ਦੇ ਵੀਰੇ ਹਜੇ ਚੌਦਾਂ ਤੋਂ ਪੰਦਰਾਂ ਦਿਨ ਇਹਦੇ ਵੀ ਪਏ ਆ ਹਜੇ ਵੱਛੀ ਦੇ।
ਬਾਕੀ ਡੇਟ ਮੁਤਾਬਕ।
ਤਿਆਰ ਤਾਂ ਹੁਣ ਵੀ ਬਹੁਤ ਸੋਹਣੀ ਵੱਛੀ ਹੋਈ ਵੀ ਆ ਇਹ।
ਬਾਕੀ ਨਿੱਗਰ ਬਹੁਤ ਆ ਜੀ, ਹੱਡਾਂ ਪੈਰਾਂ ਦੀ ਪੂਰੀ ਨਿੱਗਰ ਆ, ਦੇਖ ਸਕਦੇ ਹੋ।
ਇੱਧਰ ਹੀ ਖੜੀ,
ਵਜਨ ਵਜੂਦ ਚੰਗਾ, ਥਣ ਚੰਗਾ,
ਬਾਹਲੀ ਸੋਹਣੀ ਵੀਰੇ ਤਿਆਰੀ ਆ, ਡਿਜ਼ਾਈਨ ਵੱਛੀ ਦੇ ਮੂਹਰੋਂ ਲੈ ਕੇ ਮਗਰੋਂ ਪੂਛ ਤਾਈਂ ਕਿਸੇ ਪਾਸੋਂ ਹੱਥ ਨਹੀਂ ਵੱਛੀ, ਗੋਲ ਮਟੋਲ ਹੀ ਆ ਵੱਛੀ ਵੀਰੇ।
ਹਾਈਟ ਗੋਲ ਮਟੋਲ ਹੀ ਆ ਜੀ, ਆਏ ਨੀਗਾ ਬਈ ਕੋਈ ਹੱਡ ਦੀਂਦਾ ਹੋਊਗਾ।
ਬਾਕੀ ਵੀਰੇ ਰੱਸੇ ਨਾਲ ਤੁਰਦੀਆਂ ਅਗਲੇ ਨੂੰ ਪਤਾ ਲੱਗਾ ਤੁਰਦੀਆਂ ਬਹੁਤ ਘੱਟ ਆ ਇਹ, ਖੁੱਲੀਆਂ ਫਿਰਦੀਆਂ ਆਈਆਂ ਕਰਕੇ।
ਸਹੀ ਗੱਲ ਆ, ਇਹ ਖੁੱਲੀਆਂ ਆਈਆਂ ਹੁੰਦੀਆਂ ਬਈ ਤੇ ਤੁਰਨ 'ਚ ਥੋੜੀ ਦਿੱਕਤ ਆਉਂਦੀ ਆ।
ਹਾਂ, ਵੱਛੀ ਨੂੰ ਡਿਜ਼ਾਈਨ ਹੁਣ ਵੀ ਵੱਛੀ ਦਾ ਭਲਾ ਅੱਜ ਸੂਪੇ ਤਾਂ ਵੀ ਤਿਆਰ ਆ, ਪਰ ਵੱਛੀ ਦੇ ਹਜੇ ਪੰਦਰਾਂ ਦਿਨਾਂ ਨੂੰ ਤਾਂ ਇਹਨੇ ਕੁਛ ਗੱਲਾਂ ਹੀ ਹੋਰ ਕਰਾ ਦੇਣੀਆਂ।
ਸਹੀ ਗੱਲ ਹੈ, ਸਹੀ ਗੱਲ ਆ ਜੀ। ਥਣ ਬਹੁਤ ਚੰਗਾ ਲੱਗਿਆ ਵਾ।
ਹਾਂ, ਠੰਡੀ ਵੀਰੇ ਇਹ ਵੀ ਵੱਛੀ ਜਿੱਥੇ ਖੜ ਗਈ ਐ ਪੈਰ ਨਾ ਹਿਲਾਊਗੀ,
ਠੀਕ ਆ, ਬਾਕੀ ਇੱਕ ਬਈ ਸਾਰੀਆਂ ਥਣਾਂ ਦੀਆਂ ਓਕੇ ਹੋਣਗੀਆਂ ਜੀ?
ਜਮਾ ਓਕੇ ਹੋਣੀ ਆ ਬਈ।
ਠੀਕ ਆ ਜੀ, ਥਣਾਂ ਦੀਆਂ ਓਕੇ ਹੋਣਗੀਆਂ, ਬੇਫਿਕਰ ਹੋ ਜਾਓ। ਫੇਸ ਕੁਆਲਿਟੀ ਚੈੱਕ ਕਰੋ, ਵਜਨ ਵਜੂਦ ਦੇ ਪੱਖ ਤੋਂ ਬਹੁਤ ਚੰਗੀ ਆ ਵੱਛੀ, ਦੁੱਧ ਪਹਿਲੇ ਸੂਏ ਫੁੱਲ ਕੱਢੂਗੀ।
ਰੋਕ ਲਾ ਰੋਕ ਲਾ ਵੀਰੇ, ਦੋ ਰੱਖਣ ਨਾਲੋਂ ਇੱਕ ਹੀ ਵੱਛੀ ਬਹੁਤ ਆ।
ਸਹੀ ਗੱਲ ਆ ਜੀ, ਨਿੱਗਰ ਬਹੁਤ ਆ ਬਾਕੀ ਵੱਛੀ ਬਾਈ।
ਹਾਂ, ਬਾਲੇ ਸੋਹਣੇ ਡਿਜ਼ਾਈਨ ਵੱਛੀ ਨੂੰ ਲੱਗੇ ਵੇ।
ਮੂੰਹ ਤੋਂ ਦੰਦ ਬਾਈ ਕਹਿੰਦਾ ਹਜੇ ਚੌਕ ਦੇ ਚੱਕੇ ਹੀ ਆ, ਚਾਹੇ ਦੋ ਮੰਨ ਲਿਓ ਚਾਹੇ ਚਾਰ ਮੰਨ ਲਿਓ, ਪਰ ਆਪਾਂ ਚਾਰ ਕਹਿ ਕੇ ਦੇਣੀ ਆ। ਇਹਦਾ ਮੁੱਲ ਬਾਈ?
ਇਹਦਾ ਵੀਰੇ ਲੈਣ ਦੇਣ ਵਾਲਾ ਜਮਾਂ ਵੱਛੀ ਦਾ ਪਝੱਤਰ ਹਜ਼ਾਰ ਰੁਪਇਆ।
ਠੀਕ ਆ ਜੀ।
ਹਾਂ, ਮੁੱਲ ਕਰਨ ਨੂੰ ਆਪਾਂ ਪਚਾਸੀ ਕਰ ਦਿਆਂਗੇ, ਨੱਬੇ ਕਰ ਦਿਆਂਗੇ, ਅਗਲਾ ਵੀ ਆਪਣੇ ਕਸਾਈ ਕਰੀ ਜਾਊ, ਫਾਇਦਾ ਨਹੀਂ ਹਨਾ ਉਹਨਾਂ ਗੱਲਾਂ ਦਾ।
ਲੈਣ ਦੇਣ ਮੁੱਲ ਬਾਈ ਕਹਿੰਦਾ ਪਝੱਤਰ ਹਜ਼ਾਰ ਰੁਪਈਆ। ਸਹੀ ਗੱਲ ਹੈ ਜੀ, ਉਹਦਾ ਫਾਇਦਾ ਨਹੀਂ ਕੋਈ।
ਬਸ ਜਮਾਂ ਜਾਇਜ਼ ਜਿਹਾ ਲੈਣ ਦੇਣ ਵਾਲਾ ਮੁੱਲ ਹੀ ਆ ਇਹਦਾ, ਬਸ ਮਾੜਾ ਮੋਟਾ ਮਾਣ ਤਾਂ ਨਹੀਂ ਹੋਊਗਾ ਇਹਦੇ ਵੱਛੀ ਤੋਂ।
ਠੀਕ ਆ ਜੀ।
ਹਾਂ, ਜੇ ਵੀਰੇ ਕਿਸੇ ਨੇ ਦੋ ਵੈੜਾਂ ਲੈਣੀਆਂ ਨਾ, ਡਿਜ਼ਾਈਨ ਵੱਛੀਆਂ ਦੇ ਬਾਹਲੇ ਚੰਗੇ ਆ, ਨਜਾਇਜ਼ ਚੰਗੇ ਆ।
ਜਦੋਂ ਤੁਸੀਂ ਇੱਥੇ ਆਓ,
ਆਹ ਜੋੜਾ ਇੱਕ ਘਰੇ ਜਾ ਵੜੇ, ਆਪਾਂ ਤਾਂ ਕਹਿੰਦੇ ਜਿੱਥੋਂ ਆਈਆਂ ਜਿਵੇਂ ਜੋੜਾ ਹੀ ਆਇਆ ਇਹ, ਜੋੜਾ ਹੀ ਜਾ ਵੜੇ।
ਸਹੀ ਗੱਲ ਹੈ, ਜੋੜਾ ਕੋਈ ਲੈ ਜੇ ਵੀਰ ਤਾਂ ਫਾਇਦਾ ਹੋ ਜੂ, ਨਾਲੇ ਤਾਂ ਪਸ਼ੂ ਜੀ ਲਾ ਜਾਂਦਾ ਬਾਈ, ਤੇ ਨਾਲੇ ਗਾਂਹ ਸੇਵਾ ਗੌਰ ਅਗਲੇ ਦੀ ਚੰਗੀ ਹੋਵੇ।
ਹਜੇ ਤਾਂ ਵੀਰੇ ਆਏ ਜਿਵੇਂ ਰੂੰ ਹੁੰਦੀ ਆ ਨਾ, ਲੇਵਾ ਐਂ ਪਿਆ ਵੱਛੀ ਦਾ ਰੂੰ ਵਾਂਗੂ।
ਸਹੀ ਗੱਲ ਹੈ ਜੀ। ਬਾਕੀ ਜਦੋਂ ਤੁਸੀਂ ਆਓਗੇ ਤੁਹਾਨੂੰ ਜਚਣਗੇ ਪਸ਼ੂ ਸਾਰੇ, ਜਚਣਗੇ ਪਸ਼ੂ ਸਾਰੇ ਚੰਗੇ ਆ। ਅੱਗੇ ਬਾਈ ਸੱਤ ਨੰਬਰ ਬਾਹਰ ਹੀ ਲੈ ਆਈ ਜੀ।
ਕੱਢ ਲੈ
ਨਗੀਨਾ ਪੀਸ ਆ ਫਾਰਮ ਦਾ, ਬਰੀਡ ਕਿਹੜੀ ਆ ਬਈ ਇਹ?
ਵੀਰੇ, ਇਹਦੇ ਬਰੀਡ ਦੱਸਣ ਲਈ ਆਪਾਂ ਨੂੰ ਲੋੜ ਹੀ ਨਹੀਂ, ਜਿਹਨੇ ਲੈਣੀ ਆ ਚੀਜ਼ ਆਪ ਹੀ ਇਹਦੀ ਇਹ ਚੀਜ਼ ਦੀ ਵੱਛੀ ਦਾ ਪਰਖ ਕਰ ਲੈਣੀ ਆ।
ਪਤਾ ਸੀਮਨ ਉਹਨੇ ਆਪ ਹੀ ਦੱਸ, ਆਪ ਹੀ ਸੀਮਨ ਦਾ ਅੰਦਾਜ਼ਾ ਲਾ ਲੈਣਾ ਗਾ ਬਈ ਸੀਮਨ ਹੈ ਕਿਹੜਾ। ਖੂਬਸੂਰਤੀ ਚੈੱਕ ਕਰੋ, ਬਾਕੀ ਫਾਰਮ ਦੀ ਵੱਛੀ ਆ, ਤੋਰਾ ਹੀ ਦੱਸ ਦਿੰਦਾ ਫਾਰਮ ਵਾਲੀ ਵੱਛੀ ਦਾ ਬਈ ਹਾਂ ਵਾਕਈ ਫਾਰਮ ਚੋਂ ਆਈ ਵੀ ਆ। ਤੋਰ ਭਲਵਾਨਾਂ ਵਾਲੀ ਆ।
ਮੋੜ ਲਿਆ,
ਦਿਨ ਕਿੰਨੇ ਲੈ ਜੂ ਬਾਈ?
ਦਸ ਦਿਨ ਪਏ ਆ ਵੀਰੇ ਇਹਦੇ ਵੱਛੀ ਨੂੰ।
ਦੰਦੋਂ ਕਿੰਨੀ ਆ ਜੀ?
ਦੰਦੋਂ ਵੀਰੇ ਇਹ ਚਾਰ ਚਾਰ ਦੰਦ ਹੋਈ ਵੀ ਆ, ਛਿੱਗ ਦੇ ਚੱਕੇ ਆ ਨੇ ਹਜੇ।
ਠੀਕ ਆ ਜੀ।
ਹਾਂ,
ਫੇਸ ਕੁਆਲਿਟੀ ਚੈੱਕ ਕਰੋ, ਬਰੀਡ ਦਾ ਅੰਤ ਕੋਈ ਨਹੀਂ।
ਇੱਥੇ ਕਰ ਲੈ ਸਾਹਮਣੇ,
ਜਿਹੜੇ ਹਿਸਾਬ ਨਾਲ ਹਜੇ ਬੱਚਾ ਰੱਖ ਲਓ ਚਾਰ ਦੰਦ ਤੇ ਬਾਈ ਦੇ ਮੋਢੇ ਤੇ ਕਰਾਉਂਦੀ ਆ, ਹਾਈਟ ਪੂਰੀ ਚੰਗੀ ਆ ਜੀ, ਹਾਈਟ ਨਹੀਂ ਆਪਾਂ, ਬਾਕੀ ਖੂਬਸੂਰਤੀ ਅੰਤ ਕੋਈ ਨਹੀਂ।
ਰੋਕ ਲੈ ਰੋਕ ਲੈ। ਬਹੁਤ ਡਿਜ਼ਾਈਨ ਵੀਰੇ ਵੱਛੀ ਦੇ ਚੰਗੇ ਆ, ਹਜੇ ਤਾਂ ਵੱਛੀ
ਹਵਾਨਾ ਚੈੱਕ ਕਰੋ ਜੀ ਨੇੜੇ ਤੋਂ, ਪੂਰਾ ਟੌਪ ਦਾ ਹਵਾਨਾ, ਚਾਰ ਹੀ ਥਣ ਗੈਪ ਤੇ ਲੱਗੇ ਹੋਏ ਆ, ਹੱਥੀ ਚਵਾਈ ਵਾਲਾ।
ਬਹੁਤ ਚੰਗਾ ਥਣ ਥਣ ਵੱਛੀ ਨੂੰ ਲੱਗਿਆ ਵਾ
ਆਪਦਾ ਜਿਹੜਾ ਇਹਦਾ ਬਈ ਸੀਮਨ ਲੱਗਿਆ ਉਹਦਾ ਵੀ ਰਿਕਾਰਡ ਹੈਗਾ।
ਵੀਰੇ। ਸਾਰਾ ਰਿਕਾਰਡ ਆਪਾਂ ਵੱਛੀਆਂ ਦੋਨਾਂ ਦਾ ਦੇ ਦਾਂਗੇ ਇਹਨਾਂ ਦਾ।
ਠੀਕ ਆ ਜੀ। ਬਾਈ ਕਹਿੰਦਾ ਇਹਨਾਂ ਦਾ ਰਿਕਾਰਡ ਪ੍ਰੋਪਰ ਦੇ ਦਾਂਗੇ, ਬਾਕੀ ਟੈਗ ਪਾਇਆ ਵਾ, ਵੈਕਸਿੰਗ ਵਗੈਰਾ ਇਹਦੀ ਸਾਰੀ ਹੋਈ ਵੀ ਹੋਊਗੀ ਕਿਉਂਕਿ ਫਾਰਮ ਵਾਲੇ ਵੀਰ ਕਰਾ ਹੀ ਲੈਂਦੇ ਆ। ਇਹਦਾ ਮੁੱਲ ਬਾਈ?
ਇਹਦਾ ਵੀਰੇ ਲੈਣ ਦੇਣ ਵਾਲਾ ਬਿਆਸੀ ਹਜ਼ਾਰ ਰੁਪਈਆ ਵੱਛੀ ਦਾ,
ਠੀਕ ਆ ਜੀ। ਲੈਣ ਦੇਣ ਮੁੱਲ ਇਹਦਾ ਬਿਆਸੀ ਹਜ਼ਾਰ ਰੁਪਈਆ ਗਾ, ਬਾਕੀ ਮਾਣ ਤਾਣ ਉਹਦੇ ਚ ਬਾਈ ਕਹਿੰਦਾ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਜੀ।
ਬਹੁਤ ਵੱਡੀ ਵੱਛੀ ਆ ਵੀਰੇ।
ਪੂਰਾ ਟੌਪ ਦਾ ਨਗੀਨਾ ਕਹਿ ਸਕਦੇ ਆ ਆਪਾਂ, ਪਹਿਲੇ ਸੂਏ ਬੱਚਾ।
ਉਵੇਂ ਵੀਰੇ ਘਰਾਂ 'ਚ ਇਹੋ ਜਿਹੀਆਂ ਵੱਛੀਆਂ ਕਿੱਥੇ ਖੜੀਆਂ, ਜੇ ਖੜੀ ਹੋਈ ਤਾਂ ਅਗਲਾ ਸਵਾ ਲੱਖ ਰੁਪਈਆ ਮੁੱਲ ਕਰਦਾ ਇਹੋ ਜਿਹੀ ਵੱਛੀ ਦਾ।
ਕਿੰਨਾ ਮੁੱਲ ਦੱਸਿਆ ਸੀ ਬਾਈ?
ਬਿਆਸੀ ਹਜ਼ਾਰ ਰੁਪਈਆ ਵੀਰੇ ਦਾ।
ਬਿਆਸੀ ਹਜ਼ਾਰ ਰੁਪਈਏ ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਨਗੀਨਾ ਪੀਸ ਆ, ਤੋਹਫਾ, ਜਿਹਨੇ ਨਵਾਂ ਫਾਰਮ ਸ਼ੁਰੂ ਕਰਨਾ ਉਹਦੇ ਲਈ ਵੀ ਇੱਕ ਤੋਹਫਾ ਜੀ। ਬਾਕੀ ਰੇਟ ਫਿਕਸ ਨਹੀਂ ਆਏ ਗਏ ਤਾਂ ਬਾਈ ਕਹਿੰਦਾ ਖੁਸ਼ੀ ਨਾਲ ਮੈਂ ਮਾਣ ਤਾਣ ਜ਼ਰੂਰ ਕਰ ਦਾਂਗੇ। ਅੱਗੇ ਬਾਈ ਅੱਠ ਨੰਬਰ ਵੱਡੀ ਵੈੜ।
ਇਹ ਵੀਰੇ ਬੈੜ ਤੀਜਾ ਸੂਆ ਏ।
ਠੀਕ ਆ ਜੀ।
ਦੁੱਧ ਵੀਰੇ ਪਿਛਲੇ ਸੂਏ ਮਾਲਕਾਂ ਨੇ ਦੱਸਣ ਮੁਤਾਬਕ ਇਹਨੇ ਅਠਾਈ ਤੋਂ ਤੀਹ ਲੀਟਰ ਦਿੱਤਾ ਏ।
ਠੀਕ ਆ ਜੀ।
ਹਜੇ ਇਹਦੇ ਵੀ ਪੰਦਰਾਂ ਦਿਨ ਬੈਠਦੇ ਪਏ ਆ, ਤਿਆਰੀ ਇਹਦੀ ਵੀ ਬਹੁਤ ਚੰਗੀ ਆ। ਇਹ ਐਰ ਸ਼ਹਿਰ 'ਚ ਪੈਂਦੀ ਆ, ਐਰ ਸ਼ਹਿਰ 'ਚ ਕ੍ਰਾਸ ਬਰੀਡ 'ਚ ਆਪਾਂ ਮੰਨ ਲਓ ਬੈੜ ਦੇ।
ਡੇਟ ਤਿਆਰ ਸ਼ਹਿਰ ਚ ਪੈ ਜਾਂਦੀ ਥੋੜੀ ਜਿਹੀ। ਠੀਕ ਹੈ। ਬਾਕੀ ਵਜਨ
ਇਹਦੇ ਵੀ ਡਿਜ਼ਾਈਨ ਬਹੁਤ ਚੰਗਾ, ਠੰਡੀ ਠੁੰਡੀ ਇਹ ਵੀ ਬੈੜ ਵੀਰੇ ਆਈਂ ਬੈਠਾ ਰਹੇ,
ਵਜਨ ਵਜੂਦ ਦੀ ਪੂਰੀ ਚੰਗੀ ਆ। ਬਾਕੀ ਦੇਖ ਸਕਦੇ ਹੋ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਹਵਾਨੇ ਤੇ ਬਰੀਕ ਬਰੀਕ ਵੇਂਜ।
ਰੋਕ ਲੈ ਜਾਣ ਵਾਲੀ ਆ, ਧੱਕਾ ਤਾਂ ਕਰੂਗੀ, ਰੋਕ ਲੈ ਕੋਈ।
ਸਹੀ ਗੱਲ ਆ ਜੀ, ਪੂਰੀ ਵੱਡੀ ਤੇ ਵਜਨ ਵਾਲੀ ਆ ਜੀ।
ਥੋੜਾ ਜਿਹਾ ਕੈਮਰੇ ਤੋਂ ਵੀ ਡਰਦਾ ਬਾ, ਕੋਈ ਨਹੀਂ ਬਾਈ, ਲੈ ਚੱਲੀ ਤਾਂ ਹੀ ਲੈ ਚੱਲ ਇਹਨੂੰ।
ਡਰਦੀ ਇਹਦਾ।
ਥੋੜਾ ਜਿਹਾ ਨਾ ਡਰਦਾ, ਉਪਰਾ ਕਰਦਾ ਪਸ਼ੂ, ਕਿਉਂਕਿ ਖੁੱਲੇ ਆਏ ਹੁੰਦੇ ਆ ਘੱਟ ਪਸ਼ੂਆਂ ਤੋਂ, ਜੇ ਜ਼ਿਆਦਾ ਪਸ਼ੂਆਂ ਚ ਆਏ ਹੁੰਦੇ।
ਦੁੱਧ ਵੀਰੇ ਤੀਹ ਕਿਲੋ ਦੀ ਆਰਾਮ ਨਾਲ ਖੁੱਲੀ ਡੁੱਲੀ ਮਾਲਕਣਾ ਵੈੜ, ਹਜੇ ਤਾਂ ਇਹਨੇ ਬਹੁਤ ਸੋਹਣੇ ਡਿਜ਼ਾਈਨ ਬਣਾਉਣੇ ਆ ਵੈੜ, ਕੱਚੀ ਕੱਚੀ ਆ ਇਹ, ਠੰਡੀ ਆ ਵੀਰੇ, ਆਈਂ ਬੈਠਾ ਰਵੇ ਅਗਲਾ ਥੱਲੇ, ਕੋਈ ਚੱਕਰ ਨਹੀਂਗਾ।
ਠੀਕ ਹੈ ਜੀ, ਕੱਚੀ ਕੱਚੀ ਹਵਾਨਾ ਜੇ ਖਿੱਚ ਕੇ ਦਿਖਾ ਅੱਗੇ। ਸਹੀ ਗੱਲ ਹੈ ਜੀ।
ਹਜੇ ਤਾਂ ਵੀਰੇ ਇਹਦਾ ਚੌਥਾ ਹਿੱਸਾ ਹੀ ਲੇਵਾ ਏ।
ਲਓ ਚੈੱਕ ਕਰੋ, ਜਿਹੜੀ ਆ ਝੋਲ ਤੁਹਾਨੂੰ ਦੇਖ ਰਹੀ ਹੈ ਨਾ, ਇਹ ਜਿੱਦੇ ਸਾਰੀ ਨਿਕਲ ਗਈ ਤੇ ਉਹਦੇ ਮੇਰੇ ਹਿਸਾਬ ਨਾਲ ਹੋ ਸਕਦਾ ਸੂਣ ਤੋਂ ਪਹਿਲਾਂ ਚੋਣੀ ਪੈ ਜੇ ਤਾਂ ਚੋਣੀ ਪੈ ਜੇ, ਕਿਉਂਕਿ ਢਿੱਲ ਹਵਾਨੇ 'ਚ ਬਹੁਤ ਆ।
ਬਹੁਤ ਵੱਡੀ ਵੈੜ ਆ ਵੀਰੇ, ਵਜਨ ਵਜੂਤਾ ਬਾਕੀ ਅਗਲੇ ਨੂੰ ਦੇਖ ਹੀ ਜਾਣਾ ਹੈਗਾ।
ਚੰਗਾ ਦੁੱਧ ਪਾਜੂ ਜੇ ਤੀਹ ਕਿਲੋ ਆਰਾਮ ਨਾਲ ਹੀ ਦੇ ਜੂ, ਬੰਦਾ ਸੇਵਾ ਵਾਲਾ ਚਾਹੀਦਾ। ਸੇਵਾ ਗੌਰ ਹੋਈ ਤਾਂ ਹੋ ਸਕਦਾ ਵੱਧ ਲੈ ਲੇ, ਕਿਉਂਕਿ ਬਰੀਡ ਚੰਗੀ ਹੈ ਜੀ, ਵਜਨ ਚੰਗਾ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਜੀ। ਇਹਦਾ ਮੁੱਲ ਬਾਈ?
ਇਹਦਾ ਵੀ ਵੀਰੇ ਲੈਣ ਦੇਣ ਵਾਲਾ ਜਮਾ ਤਿਰਾਸੀ ਹਜ਼ਾਰ ਰੁਪਈਆ ਵੈੜ ਦਾ।
ਠੀਕ ਹੈ ਜੀ। ਅੱਗੇ ਬਾਈ ਐਂਡ ਤੇ ਐਚ ਐਫ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਤੋਕੜ ਵੈੜ ਆ, ਇਹਦੀ ਵੱਛੀ ਉਹਨਾਂ ਨੇ ਰੱਖ ਲਈ ਸੀ, ਸੂਈ ਆਪਾਂ ਐਵੇਂ ਮਹੀਨੇ ਦੀ ਕਿਸੇ ਨੂੰ ਕਹਿ ਕੇ ਦੇ ਦਈਏ, ਉਹ ਗੱਲਾਂ ਦਾ ਫਾਇਦਾ ਨਹੀਂ।
ਠੀਕ ਹੈ,
ਇਹ ਸੂਈ ਪੰਜ ਤੋਂ ਛੇ ਮਹੀਨੇ ਦੀ ਆ, ਇਹ ਆਈ ਨਹੀਂ ਹੋਈ ਬਈ ਇਹਦੀ।
ਏ ਆਈ ਹੋਈ ਹੈ ਜੀ। ਠੀਕ ਹੈ ਜੀ, ਤੇ
ਹਾਂ, ਐਵੇਂ ਆਪਾਂ ਮਹੀਨੇ ਦੀ ਕਹਿ ਦਈਏ ਬਣੀ, ਉਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ। ਅਗਲਾ ਆਪਦੀ ਚੈੱਕ ਕਰਾ ਲੇ, ਬਾਕੀ ਪਤਾ ਨਹੀਂ ਕੁਛ ਕਹਿ ਨਹੀਂ ਸਕਦੇ, ਨਾ ਆਪਾਂ ਖਾਲੀ ਮੰਨ ਕੇ ਨਾ ਗੱਭਣ ਕਹਿ ਕੇ, ਆਪਾਂ ਤਾਂ ਖਾਲੀ ਮੰਨ ਕੇ ਐਂ ਦੇਣੀ ਅਗਲੇ ਨੂੰ।
ਠੀਕ ਹੈ, ਠੀਕ ਹੈ ਜੀ। ਅਗਲੇ ਚ
ਹਾਂ, ਇਹ ਵੈੜ ਤਾਂ ਆਈ ਸੀਗੀ ਫਾਰਮ ਚੋਂ ਇਹ ਵੀ, ਇਹ ਕੋਲੇ ਜਾਣੀ ਕਿ ਦੁੱਧ ਸੀਗਾ ਪੰਦਰਾਂ ਕਿੱਲੋ, ਇਹ ਥੋੜਾ ਜਿਹਾ ਆਪਣੇ ਕੋਲ ਆ ਕੇ ਉਪਰਾ ਕਰ ਗਈ ਵੈੜ।
ਠੀਕ ਹੈ ਜੀ, ਠੀਕ ਹੈ,
ਹੁਣ ਇਹਦੇ ਕੋਲੇ ਅਗਲਾ ਬਾਰਾਂ ਲੀਟਰ ਦੁੱਧ ਮੰਨ ਕੇ ਲੈ ਲਈ ਆਪਣੇ ਕੋਲ।
ਠੀਕ ਹੈ ਜੀ। ਬਾਰਾਂ ਲੀਟਰ ਤਿਆਰ ਆ ਜੀ।
ਹਾਂ, ਚਵਾਈ ਚੂਈ ਦੀ ਸੀਲ ਠੰਡੀ, ਇਹ ਵੀ ਵੱਛੀ ਬਹੁਤ ਚੰਗੀ ਆ।
ਹਾਈਟ ਚੈੱਕ ਕਰੋ, ਪੂਰੇ ਚੰਗੇ ਕੱਦ ਕਾਠ ਦੀ, ਚੰਗੇ ਵਜਨ ਦੀ ਆ। ਦੁੱਧ ਜ਼ਿਆਦਾ ਸੀ ਬਾਈ ਕਹਿੰਦਾ, ਪਰ ਥੋੜਾ ਜਿਹਾ ਉਪਰਾ ਕਰ ਗਿਆ।
ਰੋਕ।
ਨੈਟ ਬਾਰਾਂ ਕਿਲੋ ਤਿਆਰ ਆ ਬਾਈ ਦੇ ਘਰੇ, ਦੋ ਟਾਈਮ ਚਵਾਈ ਕਰ ਲਿਓ।
ਬਹੁਤ ਵੱਡੀ ਵੈੜ ਆ ਵੀਰੇ, ਜਿਹਨੇ ਗਾਹਾਂ ਤਿਆਰ ਕਰਨੀ ਆ। ਜੇ ਵੱਛੀ ਦੇ ਅਗਲਾ ਪੈਂਤੀ ਅਠੱਤੀ ਚਾਲੀ ਹਜ਼ਾਰ ਰੁਪਏ ਲੋਕ ਲਾ ਦਿੰਦੇ ਆ, ਇਹਦੇ ਨਾਲ ਦੁੱਧ ਵੀ ਆ, ਵੈੜ ਦੀ ਚਵਾਈ ਦੀ ਬਣੇਗੀ ਗਾਂ ਵੀਰੇ ਸਵਾ ਲੱਖ ਦੀ ਵੈੜ ਅੱਜ ਦੇ ਤਿਆਰ ਹੋ ਗਈ।
ਸਹੀ ਗੱਲ ਹੈ। ਬਾਕੀ ਬਾਈ ਜਿਹੜੇ ਮਰਜ਼ੀ ਸੀਮਨ ਭਰਾ ਦੇ, ਉਹਦਾ ਹੀ ਬੱਚਾ ਲੈ ਲਓ ਜੀ, ਕਿਉਂਕਿ ਪੂਰੀ ਵੱਡੀ ਆ।
ਬਹੁਤ ਵੱਡੀ ਵੈੜ ਆ ਵੀਰੇ, ਅੰਗਾਂ ਪੈਰਾਂ ਦੀ ਬਾਹਲੀ ਚੰਗੀ ਆ।
ਇੱਕ ਬਈ ਹੋਰ ਖਾਸੀਅਤ ਦਿਖਾਉਣਾ ਇਸ ਵੈੜ ਚ, ਰੋਕ ਲਈ।
ਰੋਕ
ਮਿਲਕ ਵੇਨ ਚੈੱਕ ਕਰੋ ਜੀ ਤੁਸੀਂ ਪਹਿਲਾਂ। ਇਹ ਜਿਹੀਆਂ ਮਿਲਕ ਵੇਨਾਂ ਹਰੇਕ ਪਸ਼ੂ ਦੇ ਨਹੀਂ ਆਉਂਦੀਆਂ, ਰੱਸੇ ਵਾਂਗੂ ਆਉਂਦੀ ਆ ਬਈ ਪੂਰੀ ਦੋਨੇ ਪਾਸੇ।
ਵੀਰੇ, ਪੈਂਤੀ ਤੋਂ ਚਾਲੀ ਕਿੱਲੋ ਵਾਲੀ ਗਾਂ ਹੈ, ਠੀਕ ਆ। ਥੋੜਾ ਜਿਹਾ ਬੰਦੇ ਟੁੱਟ ਗਏ ਸੀਗੇ, ਉਹਨਾਂ ਨੇ ਮਾਲ ਵੇਚਤਾ ਆਪਦਾ।
ਠੀਕ ਹੈ ਜੀ। ਇੱਧਰਲੇ ਇੱਧਰਲੇ ਪਾਸੇ ਵੀ ਤੁਹਾਨੂੰ ਦਿਖਾ ਦਿੰਨੇ ਆ, ਪੂਰੀ ਟੌਪ ਦੀ ਮਿਲਕ ਵੇਨ ਆ।
ਹਾਂ
ਦੁੱਧ ਚੰਗਾ ਸੱਜਰ ਪੂਰਾ ਚੰਗਾ ਪਾਊਗੀ, ਚੰਗੀ ਸੇਵਾ ਗੌਰ ਹੋ ਜੇ।
ਲੈ
ਥੋੜੀ ਜਿਹੀ ਲਿੱਸੀ ਆ, ਕਿਉਂਕਿ ਕਿਸੇ ਦੀ ਸੇਵਾ ਗੌਰ ਘੱਟ ਸੀ, ਪਰ ਫਿਰ ਵੀ ਦੂਜਾ।
ਸੂਆ ਵੀਰੇ ਦੂਜਾ ਹੀ ਆ ਇਹਦਾ ਬੈੜ ਦਾ।
ਠੀਕ ਆ, ਸੂਆ ਦੂਜਾ, ਬਾਰਾਂ ਕਿਲੋ ਨੈਟ ਰੈਡੀ ਆ। ਇਹਦਾ ਮੁੱਲ ਬਾਈ?
ਇਹਦਾ ਵੀਰੇ ਲੈਣ ਦੇਣ ਵਾਲਾ ਜਮਾ ਅਠੱਤੀ ਹਜ਼ਾਰ ਰੁਪਇਆ ਮੁੱਲ ਤਾਂ ਆਪਾਂ ਕਰਨ ਨੂੰ ਪੰਤਾਲੀ ਕਰਦੇ ਇਹਦਾ ਬੈੜ ਦਾ।
ਠੀਕ ਆ ਜੀ,
ਵੱਛੀਆਂ ਵਾਲਾ ਮੁੱਲ ਹੀ ਆ, ਅਗਲਾ ਚੰਗੀ ਵੱਛੀ ਤੇ ਪੈਂਤੀ ਚਾਲੀ ਹਜ਼ਾਰ ਰੁਪਇਆ ਲਾ ਦਿੰਦਾ ਏ। ਤੇ ਨਾਲ ਇਹ ਦੁੱਧ ਵੀ ਆ ਤੇ ਏ ਆਈ ਵੀ ਨਾਲ ਇਹਦੀ ਹੋ ਸਕਦਾ ਹੋਈ ਹੋਵੇ, ਪਰ ਆਪਾਂ ਤਾਂ ਖਾਲੀ ਮੰਨ ਕੇ ਦੇਣੀ, ਅਗਲਾ ਦੀ ਚੈੱਕ ਕਰਾ ਲੇ ਹੋਰ ਮਹੀਨਾ ਰੁੱਕ ਕੇ।
ਸਹੀ ਗੱਲ ਹੈ ਜੀ। ਠੀਕ ਆ ਜੀ,
ਪਰ ਵੈੜ ਦੇ ਡਿਜ਼ਾਈਨ ਬਹੁਤ ਸੋਹਣੇ ਲੱਗੇ ਹੋਏ ਆ ਇਹਨੂੰ।
ਪੂਰੇ ਟੌਪ ਦੀ ਬਰੀਡ ਆ ਜੀ।
ਬਾਕੀ ਹੁਣ ਤਾਂ ਵੀਰੇ ਟਾਈਮ ਥੋੜੇ ਦੇ ਹੱਥਾਂ ਨੂੰ ਐ ਪੂਰੀ ਸੋਹਣੀ ਵੱਛੀ ਬਣਦੀ ਆ ਇਹ।
ਸਹੀ ਗੱਲ ਹੈ ਜੀ।
ਹਾਂ, ਪੰਦਰਾਂ ਕੁ ਲੀਟਰ ਦਾ ਵੀਰੇ ਦੁੱਧ ਹੁਣ ਵੀ ਦੇ ਜਾਊ, ਜੇ ਕੋਈ ਸਾਂਭਣ ਵਾਲਾ ਬੰਦਾ ਲੈ ਜੇ, ਇੰਨਾ ਕੁ ਦੁੱਧ ਕੋਲ ਠੀਕ ਆ ਵੀ ਆਪਣੇ ਕੋਲ ਥੋੜਾ ਜਿਹਾ ਉਪਰਾ ਕਰ ਗਈ ਕਰਕੇ ਘਟ ਗਈ ਇਹ।
ਠੀਕ ਹੈ ਜੀ।
ਹਾਂ,
ਅਠੱਤੀ ਹਜ਼ਾਰ ਰੁਪਈਆ ਤੋਕੜ ਵੈੜ ਦਾ ਮੁੱਲ ਆ। ਨਗੀਨੇ ਤੋਂ ਨਗੀਨਾ ਪੀਸ ਆ, ਜਿਹੜਾ ਤੁਹਾਨੂੰ ਜਚੂਗਾ ਬਾਈ ਨਾਲ ਕਨੈਕਟ ਕਰ ਸਕਦੇ ਆ, ਨੰਬਰ ਬਾਈ ਦਾ ਸਕਰੀਨ।
ਇੱਕ ਵੀਰੇ ਮਾਣੂ ਕਹਿਣਾ ਦੋ ਆ, ਪਿਛਲੀ ਵੀਡੀਓ 'ਚ ਬੰਦੇ ਥੋੜਾ ਜਿਹਾ ਉਲਟ ਉੱਠ ਗਏ, ਉਹ ਮਾਣੂ ਕੇ ਸੰਧੂ ਉੱਠ ਗਏ, ਉਹਨੂੰ ਜ਼ਿਲ੍ਹਾ ਜਗਰਾਉਂ ਪੈਂਦਾ ਏ।
ਠੀਕ ਹੈ ਜੀ,
ਆਪਣਾ ਮੋਗਾ ਏ, ਨਿਹਾਲ ਸਿੰਘ ਤੋਂ ਬਾਘੇ ਪੁਰਾਣੇ ਦੇ ਸੈਂਟਰ 'ਚ ਪੈਂਦਾ।
ਜਿਹੜਾ ਜੇ ਨੇੜੇ ਗੱਲ ਕਰਕੇ ਫੂਲੇ ਵਾਲਾ ਰਹਿ ਜਾਂਦਾ, ਫੂਲੇ ਵਾਲਾ ਸਮਾਧ ਭਾਈ।
ਫੂਲਿਆ ਰਹਿ ਜਾਂਦਾ ਥੋੜਾ ਜਿਹਾ ਨਾ ਅਗਲਾ ਆ ਦੇਖ ਕੇ ਆ ਜੇ ਹਨਾ, ਕਈ ਵਾਰੀ ਅਗਲੇ ਨੂੰ ਆਪਾਂ ਨੂੰ ਵੀ ਦੁੱਖ ਹੁੰਦਾ ਯਾਰ, ਅਗਲੇ ਨੂੰ ਵਾਟ ਇੰਨੀ ਪਈ ਜਾਂ ਕਿਰਾਇਆ ਅਗਲਾ ਪੱਟ ਕੇ ਆਉਂਦਾ।
ਸਹੀ ਗੱਲ ਹੈ ਜੀ।
ਪਿਛਲੀ ਵੀਡੀਓ 'ਚ ਬੰਦੇ ਨੇ ਆਪਾਂ ਤੋਂ ਗਾਂ ਲਈ ਸੀਗੀ, ਬਰਨਾਲਾ ਸਾਈਡ ਦੇ ਬੰਦੇ ਸੀ, ਉਹ ਥੋੜਾ ਜਿਹਾ ਉਲਟ ਬਹੁਤ ਉੱਠ ਕੇ ਦੂਜੇ ਮਾਣੂਕੇ ਜਾ ਕੇ ਮੈਨੂੰ ਫੋਨ ਲਾਇਆ ਉਹਨਾਂ ਨੇ, ਕਿਉਂਕਿ ਉਹਨੂੰ ਜ਼ਿਲ੍ਹਾ ਜਗਰਾਉਂ ਪੈਂਦਾ ਉਧਰ।
ਅੱਛਾ ਜੀ। ਉਹਦਾ ਡਿਸਟੈਂਸ ਹੀ ਬਹੁਤ ਰਹਿ ਜਾਂਦਾ ਜੀ ਵਿੱਚ।
ਹਾਂ, ਕਿਉਂਕਿ ਅਗਲਾ ਥੋੜਾ ਇਹ ਚੀਜ਼ ਨੂੰ ਧਿਆਨ 'ਚ ਰੱਖ ਲੇ ਹਨਾ। ਜਮਾਂ ਆਪਣਾ ਉਨੀ ਵਾਟੀ ਆਪਣਾ ਨਿਹਾਲ ਸਿੰਘ ਵਾਲਾ ਰਹਿ ਗਿਆ, ਉਨੀ ਵਾਟੀ ਸਾਈਡ ਨੂੰ ਬਾਗਾ ਪੁਰਾਣਾ ਰਹਿ ਗਿਆ, ਸੈਂਟਰ 'ਚ ਆਪਣਾ ਜਮਾਂ ਪਿੰਡ।
ਠੀਕ ਹੈ ਜੀ। ਸੈਂਟਰ 'ਚ ਆ।
ਹਾਂਜੀ ਬਾਈ।
ਬਾਕੀ ਮਾਣੂਕੇ ਗਿੱਲ ਆ ਜੀ ਇਹ, ਮਾਣੂਕੇ ਗਿੱਲ ਨੇੜੇ ਸਮਾਧ ਭਾਈ, ਫੂਲੇ ਵਾਲਾ, ਇੱਧਰ ਇੱਕ ਸਾਈਡ ਘੋਲੀਆ, ਇੱਧਰ ਖੋਟੇ ਬਈ ਹਨਾ।
ਹਾਂਜੀ ਗੱਲ ਆ ਬਾਈ। ਸਮਾਧ ਭਾਈ, ਹਾਂ ਬਾਈ।
ਇਹ ਜਾਣੀ ਇਹਨਾਂ ਦੇ ਸੈਂਟਰ 'ਚ ਰਹਿ ਜਾਂਦਾ। ਕਿਸੇ ਨੂੰ ਵੀ ਪੁੱਛ ਲਿਓ ਸਮਾਧ ਭਾਈ ਦੇ ਨੇੜੇ ਜਾਂ ਇੱਕ ਮਸ਼ਹੂਰ ਜਿੱਥੇ ਮੇਲਾ ਲੱਗਦਾ ਕੱਕੜੇ ਦਾ।
ਹਾਂਜੀ ਬਾਈ।
ਜੇ ਕਿਸੇ ਵੀਰ ਨੂੰ ਹੋਰ ਸੌਖੇ ਤਰੀਕੇ ਨਾਲ ਪੁੱਛਣਾ ਹੋਵੇ, ਕੱਕੜੇ ਦਾ ਮੇਲਾ ਲੱਗਦਾ ਜੀ ਇੱਥੇ, ਉਹ ਮਾਣੂਕੇ ਆ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ।
ਖੜ ਜਾ।
ਨੰਬਰ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।